ਬਵੰਜਾ ਸਾਲਾਂ ਬਾਅਦ ਭਾਰਤ ਦੀਆਂ ਧੀਆਂ ਨੇ ਵਰਲਡ ਕੱਪ ਜਿੱਤ ਕੇ ਇਤਿਹਾਸ ਰਚ ਦਿੱਤਾ। ਪੱਚੀ ਸਾਲਾਂ ਦੇ ਬਾਅਦ ਮਿਲਿਆ ਨਵਾਂ ਚੈਂਪੀਅਨ। ਜੀ ਹਾਂ, ਵਾਹ ਜੀ ਵਾਹ, ਅੱਜ ਸਾਰੇ ਕਰ ਰਹੇ ਨੇ, ਦੇਸ਼ ਦੀਆਂ ਧੀਆਂ ਨੇ ਕਮਾਲ ਕਰਤੀ, ਇਹ ਗੱਲ ਹਰ ਇੱਕ ਦੇ ਮੂੰਹ ਤੋਂ ਨਿਕਲ ਰਹੀ ਹੈ। ਬਵੰਜਾ ਸਾਲਾਂ ਬਾਅਦ ਭਾਰਤ ਦੀਆਂ ਧੀਆਂ ਨੇ ਵਰਲਡ ਕੱਪ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਇਸ ਸਮੇਂ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ, ਹਰ ਕੋਈ ਟੀਮ ਨੂੰ, ਇੰਡੀਆ ਟੀਮ ਨੂੰ ਵਧਾਈ ਦੇਣ ਪਹੁੰਚ ਰਿਹਾ ਹੈ। ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੇ ਆਂਢ ਗੁਆਂਢ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ। ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ। ਤਾਂ ਭਾਰਤੀ ਟੀਮ ਆਖਿਰਕਾਰ ਬਵੰਜਾ ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਪਹਿਲੀ ਵਾਰ O D I world champion ਬਣ ਗਈ ਹੈ। ਭਾਰਤ ਨੇ ਦੋ ਹਜ਼ਾਰ ਪੱਚੀ ਵਰਲਡ ਕੱਪ ਫਾਈਨਲ ਦੇ ਵਿੱਚ ਦੱਖਣੀ ਅਫਰੀਕਾ ਨੂੰ ਬਵੰਜਾ ਰਨਾਂ ਦੇ ਨਾਲ ਹਰਾਇਆ ਹੈ। ਨਵੀਂ ਮੁੰਬਈ ਦੇ ਡੀ ਆਈ ਪਾਟਿਲ ਸਟੇਡੀਅਮ ਦੇ ਵਿੱਚ ਹੋਈ ਇਸ ਖਿਤਾਬੀ ਟੱਕਰ ਦੇ ਵਿੱਚ ਭਾਰਤੀ ਟੀਮ ਨੇ ਪਹਿਲਾਂ ਖੇਡਦਿਆਂ ਜੋ ਕਿ ਸਕੋਰ ਬੋਰਡ ਦੇ ਉੱਤੇ ਦੋ ਸੌ ਅਠਾਨਵੇਂ ਰਨ ਜੋੜੇ ਸਨ ਤੇ ਜਵਾਬ ਦੇ ਵਿੱਚ ਲੋਰਾ ਜੋ ਕਿ ਵੁਲਫਾਰਟ ਨੇ ਸ਼ਾਨਦਾਰ ਜੋ ਕਿ ਸ਼ਤਕ ਲਾ ਕੇ ਦੱਖਣੀ ਅਫਰੀਕਾ ਦੀਆਂ ਉਮੀਦਾਂ ਜਿੱਤ ਦੀਆਂ ਜੋ ਕਿ ਜਿਉਂਦੀਆਂ ਰੱਖੀਆਂ ਤੇ ਉਸਨੇ ਇੱਕ ਸੌ ਇੱਕ ਰਨ ਦੀ ਪਾਰੀ ਖੇਡੀ, ਪਰ ਸ਼ਫਾਲੀ ਵਰਮਾ ਅਤੇ ਦੀਪਤੀ ਸ਼ਰਮਾ ਦੀ ਘਾਤਕ ਗੇਂਦਬਾਜ਼ੀ ਨੇ ਭਾਰਤ ਨੂੰ ਪਹਿਲੀ ਵਾਰ ਵਿਸ਼ਵ ਚੈਂਪੀਅਨ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਮਹਿਲਾ ਵਰਲਡ ਕੱਪ ਦੀ ਸ਼ੁਰੂਆਤ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਤਿਹੱਤਰ ਦੇ ਵਿੱਚ ਹੋਈ ਸੀ, ਪਰ ਭਾਰਤ ਟੀਮ ਅੱਜ ਤੱਕ ਕਦੇ ਵੀ ਵਿਸ਼ਵ ਵਿਜੇਤਾ ਦਾ ਖਿਤਾਬ ਨਹੀਂ ਜਿੱਤ ਸਕੀ ਸੀ। ਆਖਿਰਕਾਰ ਹਰਮਨਪ੍ਰੀਤ ਕੌਰ ਦੀ ਕਪਤਾਨੀ ਦੇ ਹੇਠ ਟੀਮ ਇੰਡੀਆ ਨੇ ਇਤਿਹਾਸ ਰਚ ਦਿੱਤਾ ਹੈ। ਟੀਮ ਇੰਡੀਆ ਇਸ ਤੋਂ ਪਹਿਲਾਂ ਦੋ ਹਜ਼ਾਰ ਪੰਜ, ਦੋ ਹਜ਼ਾਰ ਸਤਾਰਾਂ ਦੇ ਵਿੱਚ ਫਾਈਨਲ ਖੇਡ ਚੁੱਕੀ ਸੀ, ਪਰ ਦੋ ਹਜ਼ਾਰ ਪੱਚੀ ਦਾ ਸਾਲ ਭਾਰਤੀ ਮਹਿਲਾ ਕ੍ਰਿਕਟ ਇਤਿਹਾਸ ਦੇ ਵਿੱਚ ਇੱਕ ਨਵਾਂ ਅਧਿਆਇ ਲਿਖ ਗਿਆ। ਸ਼ੈਫਾਲੀ ਦ ਗ੍ਰੇਟ ਵਰਮਾ, ਸ਼ੈਫਾਲੀ ਵਰਮਾ ਇੱਕ ਜੋ ਕਿ ਦੱਸਦੇ ਕਿ ਰਿਪਲੇਸਮੈਂਟ ਦੇ ਵਜੋਂ ਇਸ ਵਰਲਡ ਕੱਪ ਨੇ ਜੋ ਕਿ ਨੌਕਆਊਟ ਮੈਚਾਂ ਦੇ ਵਿੱਚ ਖੇਡਣ ਆਈ ਸੀਗੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਫਾਈਨਲ ਦੇ ਵਿੱਚ ਉਹ ਭਾਰਤ ਦੀ ਇਤਿਹਾਸਕ ਜਿੱਤ ਦੀ ਹੀਰੋ ਬਣੇਗੀ। ਫਾਈਨਲ ਮੈਚ ਦੇ ਵਿੱਚ ਉਸਨੇ ਜੋ ਕਿ ਸਤਾਸੀ ਰਨਾਂ ਦੀ ਯਾਦਗਾਰ ਪਾਰੀ ਖੇਡੀ ਹੈ। ਕਪਤਾਨ ਹਰਮਨਪ੍ਰੀਤ ਕੌਰ ਨੇ ਜਦੋਂ ਉਸ ਨੂੰ ਗੇਂਦ ਸੌਂਪੀ ਤਾਂ ਉਹ ਇੱਕ ਵੱਡਾ ਦਾਅ ਸੀ। ਸ਼ੈਫਾਲੀ ਸਰਪ੍ਰਾਈਜ਼ ਪੈਕੇਜ ਸਾਬਤ ਹੋਈ ਹੈ। ਪਹਿਲਾਂ ਉਸਨੇ ਸੂਨ ਲੂਸ ਨੂੰ ਆਊਟ ਕਰਕੇ ਵੱਧ ਰਹੀ ਵੱਡੀ ਸਾਂਝ ਤੋੜੀ ਤੇ ਫਿਰ ਮੈਰੀਜ਼ਨ ਕੈਪ ਨੂੰ ਵੀ ਪੈਵੀਲੀਅਮ ਵਾਪਸ ਭੇਜਿਆ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਪੂਰੇ ਭਾਰਤ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈਗਾ। ਇਹਨਾਂ ਨੂੰ ਸਾਰੇ ਟੀਮ ਇੰਡੀਆ ਨੂੰ ਹਰ ਕੋਈ ਵਧਾਈ ਦੇ ਰਿਹਾ, ਵਾਹ ਵਾਹ ਕਰ ਰਿਹਾ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਦੀਪਤੀ ਸ਼ਰਮਾ ਦਾ ਜਾਦੂਈ ਪੰਜਾ, ਤਾਂ ਜਿਵੇਂ ਬੱਲੇਬਾਜ਼ੀ ਦੇ ਵਿੱਚ ਸ਼ੇਫਾਲੀ ਵਰਮਾ ਨੇ ਕਮਾਲ ਦਿਖਾਇਆ, ਉਵੇਂ ਹੀ ਇਹੋ ਜਿਹਾ ਯੋਗਦਾਨ ਗੇਂਦਬਾਜ਼ੀ ਦੇ ਵਿੱਚ ਦੀਪਤੀ ਸ਼ਰਮਾ ਨੇ ਰਿਹਾ। ਤਾਂ ਉਸਨੇ ਨੌਂ ਪੁਆਇੰਟ ਤਿੰਨ ਓਵਰਾਂ ਦੇ ਵਿੱਚ ਸਿਰਫ ਅ, ਜੋ ਕਿ ਉਨਤਾਲੀ ਰਨ ਦੇ ਕੇ ਪੰਜ ਵਿਕਟਾਂ ਹਾਸਲ ਕੀਤੀਆਂ। ਦੱਖਣੀ ਅਫਰੀਕਾ ਦੀ ਕਪਤਾਨ ਲੋਰਾ ਵੁਲਫਾਰਟ, ਜਿਸ ਨੇ ਇੱਕ ਸੌ ਇੱਕ ਰਨਾਂ ਦੀ ਸ਼ਤਕੀ ਪਾਰੀ ਖੇਡੀ ਅਤੇ ਭਾਰਤ ਦੇ ਲਈ ਮੁਸ਼ਕਲਾਂ ਖੜੀਆਂ ਕੀਤੀਆਂ ਹੋਈਆਂ ਸਨ, ਉਸ ਨੂੰ ਵੀ ਦੀਪਤੀ ਨੇ ਹੀ ਆਊਟ ਕੀਤਾ। ਤਾਂ ਵੁਲਫਾਰਟ ਇੱਕ ਪਾਸੇ ਤੋਂ ਲੜਦੀ ਰਹੀ, ਪਰ ਦੂਜੇ ਪਾਸੇ ਤੋਂ ਉਸ ਨੂੰ ਕੋਈ ਸਹਿਯੋਗ ਨਹੀਂ ਮਿਲਿਆ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਸਿਰਫ ਆਸਟ੍ਰੇਲੀਆ, ਇੰਗਲੈਂਡ ਅਤੇ ਨਿਊਜ਼ੀਲੈਂਡ ਹੀ ਮਹਿਲਾ O D I World Cup trophy ਜਿੱਤ ਚੁੱਕੀਆਂ ਸਨ। ਆਖਿਰਕਾਰ ਆਖਰੀ ਵਾਰ ਦੋ ਹਜ਼ਾਰ ਦੇ ਵਿੱਚ ਮਹਿਲਾ ਵਨਡੇ ਜੋ ਕਿ ਕ੍ਰਿਕਟ ਨੂੰ ਨਵਾਂ ਚੈਂਪੀਅਨ ਮਿਲਿਆ ਸੀਗਾ, ਜਦੋਂ ਨਿਊਜ਼ੀਲੈਂਡ ਨੇ ਖਿਤਾਬ ਜਿੱਤਿਆ ਸੀਗਾ। ਤਾਂ ਉਸ ਤੋਂ ਪਹਿਲਾਂ ਅ, ਤੇ ਉਸ ਤੋਂ ਬਾਅਦ ਵੀ ਆਸਟ੍ਰੇਲੀਆ ਅਤੇ ਇੰਗਲੈਂਡ ਹੀ ਚੈਂਪੀਅਨ ਬਣਦੇ ਰਹੇ ਨੇ, ਪਰ ਹੁਣ ਪੱਚੀ ਸਾਲ ਬਾਅਦ ਭਾਰਤ ਨੇ ਰੂਪ ਦੇ ਵਿੱਚ ਅ, ਜੋ ਕਿ ਭਾਰਤ ਦੇ ਰੂਪ ਦੇ ਵਿੱਚ ਮਹਿਲਾ ਵਨਡੇ ਕ੍ਰਿਕਟ ਨੂੰ ਨਵਾਂ ਵਿਸ਼ਵ ਚੈਂਪੀਅਨ ਮਿਲਿਆ ਹੈਗਾ। ਤਾਂ ਬੇਹੱਦ ਹੀ ਅ, ਜੋ ਕਿ ਮਾਣ ਵਾਲੀ ਗੱਲ ਹੈ ਕਿ ਭਾਰਤ ਦੀਆਂ ਇਹਨਾਂ ਕੁੜੀਆਂ ਨੇ ਅੱਜ ਇਤਿਹਾਸ ਰਚ ਦਿੱਤਾ ਹੈਗਾ। ਇਹਨਾਂ ਦੇ ਮਾਪਿਆਂ ਦਾ ਅੱਜ ਸੀਨਾ ਗਰਵ ਦੇ ਨਾਲ ਚੌੜਾ ਹੋ ਚੁੱਕਿਆ। ਪੂਰਾ ਦੇਸ਼ ਇਹਨਾਂ ਧੀਆਂ ਦੇ ਉੱਤੇ ਮਾਣ ਮਹਿਸੂਸ ਕਰ ਰਿਹਾ।